ਮੈਂ ਪਹਿਲਾਂ ਕਿਹਾ ਵੀ ਦੁੱਖ ਟੁੱਟਣਗੇ ਜ਼ਰੂਰ, ਅੱਜ ਆ ਧਰਤੀ ਤੇ ਦੁੱਖ ਟੁੱਟਣਗੇ ਜ਼ਰੂਰ। ਆਓ ਕਹਿੰਦੇ ਮੇਸ਼ੀ ਦੀ ਰੇਡ ਪੈ ਰਹੀ ਹੈ। ਬਾਸੀ ਸਾਹਿਬ, ਦਿਲ ਧੱਕ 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 ਕਰਦਾ। ਸਵਰਨ ਮੈਨੂੰ ਲੱਗਦਾ ਬਬਲੂ ਬਾਈ ਬੈਠਾ, ਮਿਹਰ ਕਰੇ ਪ੍ਰਮਾਤਮਾ ਕੁਰਕਸ਼ੇਤਰ ਵਾਲਾ।
ਏ ਆ ਆ ਜਹਾਜ਼, ਓ ਜਹਾਜ਼ ਓਏ, ਆ ਇਹ ਆ ਇਹ ਇੱਥੇ ਰੱਖ ਓਏ
ਏ ਮੈਂ ਪਹਿਲਾਂ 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 ਕਹਿ ਕੇ ਹਟਿਆ। ਏ ਸੰਧੂਆ, ਸੰਧੂਆ, ਮੈਂ ਪਹਿਲਾਂ ਕਿਹਾ ਸਾਗਰ ਕੇ ਵਾਲੀ ਇੰਡੀਕਾ ਦੀ।
ਇੰਦਕਾ
ਓ ਇੰਡਕਾ ਦੀ ਬਬਲੂ ਕੁਰੂਕਸ਼ੇਤਰ ਵੱਲੋਂ, ਬਾਈ ਕਾਟੋ ਕਬੱਡੀ ਕਲੱਬ ਨਿਊਜ਼ੀਲੈਂਡ ਵੱਲੋਂ ਪਾਲੇ ਦਾ ਇੱਕ ਜੱਫਾ ਇੱਕ ਹਜ਼ਾਰ ਦਾ ਤੇ ਸਨੀ ਦਾ ਇੱਕ ਜੱਫਾ ਇੱਕ ਹਜ਼ਾਰ ਦਾ।
ਇਹ ਤੇ ਉਧਰੋਂ ਤੇ ਉਧਰੋਂ
ਪਨ ਪੈਕ ਗਰੁੱਪ ਵੱਲੋਂ ਪਾਲੇ ਦਾ ਇੱਕ ਇਕਤਾਲੀ ਸੌ ਦਾ ਬਾਕੀ ਹੈ।
ਸਾਡੇ ਹੈਲੋ।
ਬਲਜਿੰਦਰ ਬਾਸੀ ਤੇ ਰਿੱਕੀ ਦਿਓਲ ਵੱਲੋਂ ਇੱਕੀ ਤਰੀਕ ਦੇ ਪਿਆਰ।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਆਪਣਾ YouTube channel kabaddi trend ਤੇ ਵੀਡੀਓ ਸ਼ੇਅਰ ਕਰੋ ਵੱਧ।